ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੇਰੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ ਜੀ। ਆਹ ਇੱਕ ਜੀ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਪੱਤੀ, ਬੜੀ ਘੈਂਟ ਆਈਟਮ ਹੈ ਇਹ। ਬੜੇ ਬੜੇ ਵੱਡੇ ਵੱਡੇ ਕੰਮ ਕੱਢ ਦਿੰਦੀ ਹੈ ਇਹ। ਹੈ ਛੋਟੀ ਜਿਹੀ ਆਈਟਮ, ਪੌਣਾ ਕੁ ਇੰਚ ਬਾਈ ਇੱਕ ਇੰਚ ਦੀ, ਤੇ ਸੱਪ ਵਰਗੀ ਇਹ ਪੱਤੀ ਹੈ, ਪੂਰੀ ਹਾਰਡ ਹੁੰਦੀ ਹੈ ਤੇ ਇਹਨੂੰ ਕਹਿੰਦੇ ਆ ਇੰਗਲਿਸ਼ ਦੇ ਵਿੱਚ ਜੁਆਇੰਡਰ। ਤੇ ਜੇ ਮੇਰੇ ਕਿਸੇ ਵੀਰ ਨੇ ਇਹ ਪੱਤੀ ਵਰਤੀ ਹੈ ਤੇ ਮੈਨੂੰ ਜ਼ਰੂਰ ਦੱਸਿਓ ਵੀ ਕਿੱਥੇ ਵਰਤੀ ਹੈ, ਕਿੰਨਾ ਟਾਈਮ ਹੋ ਗਿਆ। ਤੇ ਮੈਂ ਆਪਣਾ ਐਕਸਪੀਰੀਅੰਸ ਦੱਸ ਦੇਵਾਂ, ਇਹ ਪੱਤੀ ਮੈਂ ਦੋ ਹਜ਼ਾਰ ਉੱਨੀ ਤੋਂ ਵਰਤ ਰਿਹਾ। ਹੁਣ ਆਪਾਂ ਜਿਹੜੀ ਵਰਤਦੇ ਹਾਂ, ਜਿਵੇਂ ਜੁਆਇੰਟ ਕਰਨਾ, ਦੇਖੋ ਜੋੜ ਲਾਉਣਾ, ਆਪਣੇ ਕੋਲ ਵੇਸਟੇਜ ਬਚੀ ਹੁੰਦੀ ਆ ਕੋਈ, ਆਪਾਂ ਲਾਸਟ ਵਾਲੇ ਕੰਮ ਜੇ ਤੇ ਹੋਈਏ ਤੇ ਆਪਣੇ ਕੋਲ ਆਹ ਜੁਆਇੰਟਰ ਪੱਤੀ ਹੋਵੇ ਤੇ ਆਪਾਂ ਕਿਸੇ ਵੀ ਤਰ੍ਹਾਂ ਦਾ ਜੋੜ ਆ ਜਿਹੜਾ ਇਹਦੇ ਨਾਲ ਲਾ ਸਕਦੇ ਹਾਂ। ਇਹ ਪੌਣੀ ਇੰਚੀ ਡੂੰਘਾਈ 'ਚ ਹੁੰਦੀ ਹੈ, ਤਾਂ ਕਰਕੇ ਆਪਾਂ ਕਿਸੇ ਵੀ ਜਗ੍ਹਾ ਤੇ ਇਹਨੂੰ ਪੌਣੀ ਇੰਚੀ ਪਲਾਈ ਤੇ ਲਾ ਸਕਦੇ ਹਾਂ। ਤੇ ਇਸ ਤੋਂ ਇਲਾਵਾ ਵੀ ਮੈਂ ਬਹੁਤ ਜਗ੍ਹਾ ਤੇ ਹੋਰ ਕਿਸੇ ਚੀਜ਼ਾਂ ਦੇ ਵੀ ਜੋੜ ਲਾਏ ਆ ਤੇ ਮੈਂ ਕਾਫੀ ਮਾਤਰਾ ਦੇ ਵਿੱਚ ਇਹਨੂੰ ਵਰਤ ਚੁੱਕਿਆ। ਉਹ ਮੈਂ ਵੀਡੀਓ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਆਉਂਗਾ, ਮੈਂ ਕਿੱਥੇ ਕਿੱਥੇ ਵਰਤੀ ਹੈ। ਤੁਸੀਂ ਆਹ ਦੇਖੋ, ਪੱਤੀ ਲਾਈ ਤੇ ਕਿੰਨਾ ਸੋਹਣਾ ਜੋੜ ਲੱਗ ਗਿਆ। ਤੇ ਇਸੇ ਤਰ੍ਹਾਂ ਇੱਕ ਤਿੰਨ ਪੱਤੀਆਂ ਇਹਦੇ ਆਪਾਂ ਲਾਵਾਂਗੇ ਤੇ ਇਹ ਸੱਪ ਟਾਈਪ ਬਣੀ ਹੁੰਦੀ ਹੈ, ਇਹਦਾ ਜੋੜ ਖੁੱਲ੍ਹਦਾ ਹੀ ਨਹੀਂ ਮਿੱਤਰੋ, ਕਦੇ ਵੀ ਇਹਦਾ ਜੋੜ ਖੁੱਲ੍ਹਦਾ ਹੀ ਨਹੀਂਗਾ। ਤੇ ਕਿਤੇ ਵੀ ਇਹਨੂੰ ਆਪਾਂ ਵਰਤ ਸਕਦੇ ਹਾਂ, ਕੋਈ ਵਾਸ਼ਰੂਮ ਦੀਆਂ ਵੈਨਿਟੀਆਂ ਬਣਾਉਣੇ ਆ, ਕੋਈ ਦਰਾਜ ਬਣਾਉਣੇ ਆ, ਆਪਣਾ ਛੋਟੇ ਛੋਟੇ ਪੀਸ ਨਾਲ ਘਟਦੇ ਆ, ਕਿੱਡਾ ਮਰਜ਼ੀ ਜੋੜ ਲਾ ਲਓ ਤੇ ਇਹ ਪੂਰਾ ਕਾਮਯਾਬ ਹੈ। ਜੇ ਇਹ ਤੁਸੀਂ ਪੱਤੀ ਕਿਤੇ ਵਰਤੀ ਹੈ ਤਾਂ ਜ਼ਰੂਰ ਮੈਨੂੰ ਦੱਸਿਓ। ਤੇ ਇਹ ਜੇ ਜਿਹਨੇ ਨਹੀਂ ਵਰਤੀ ਪੱਤੀ, ਇਹ ਮੈਂ ਰਾਮਪੁਰਾ ਫੂਲ ਦੇ ਵਿੱਚ ਸਦਰ ਬਾਜ਼ਾਰ 'ਚ ਇੱਕ ਗਣਪਤੀ ਸੇਲਜ਼ ਦੁਕਾਨ ਹੈ, ਉੱਥੋਂ ਇਹ ਪੱਤੀ ਆਪਾਂ ਨੂੰ ਮਿਲ ਜਾਂਦੀ ਹੈ। ਆਈਟਮ ਸਿਰਫ ਦੋ ਕੁ ਰੁਪਏ ਦੀ ਹੈ ਇਹ, ਤੇ ਜੇ ਕਿੱਲੋ ਦੀ ਗੱਲ ਕਰੀਏ ਤਾਂ ਤਿੰਨ ਜਾਂ ਚਾਰ ਸੌ ਰੁਪਏ ਕਿੱਲੋ ਇਹ ਹੋ ਸਕਦੀ ਆ। ਤੁਸੀਂ ਆ ਦੇਖੋ, ਵੱਡੇ ਫੱਟੇ ਤੇ ਵੀ ਇੱਕ ਆਪਾਂ ਜੋੜ ਲਾਇਆ ਪਹਿਲਾਂ, ਤਿੰਨ ਪੱਤੀਆਂ ਇੱਧਰ ਲਾਈਆਂ, ਦੋ ਕੁ ਪੱਤੀਆਂ ਦੂਸਰੀ ਸਾਈਡ ਲਾਤੀਆਂ। ਦੇਖੋ, ਨਾਲੇ ਤਾਂ ਆਪਣਾ ਫਾਇਦਾ, ਐਂਡ ਤੇ ਵੇਸਟੇਜ ਨਹੀਂ ਰਹਿੰਦੀ, ਦੂਸਰਾ ਮਾਲਕ ਦਾ ਤਾਂ ਪੂਰਾ ਹੀ ਪੂਰਾ ਫਾਇਦਾ ਇਹਦੇ ਵਿੱਚ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਪੱਤੀਆਂ ਤੁਸੀਂ ਜ਼ਰੂਰ ਵਰਤੋ। ਕਈ ਵਾਰੀ ਆਪਾਂ ਪਹਿਲਾਂ ਫੱਟੀਆਂ ਲਾ ਕੇ ਟੱਕਰਾਂ ਤੇ ਲੱਕੜਾਂ ਲਾ ਕੇ ਜੋੜ ਲਾਉਂਦੇ ਹੁੰਦੇ ਸੀ, ਤੇ ਜਿਹੜੇ ਆਹ ਜਿੰਨੇ ਫੱਟੇ ਪਏ ਆ, ਇਹ ਸਾਰੇ ਫੱਟਿਆਂ ਦੇ ਆਪਾਂ ਜੋੜ ਜੋੜ ਲਾ ਕੇ ਬੋਰਡ ਪੂਰੇ ਕਰਨੇ ਆ ਤੇ ਇੱਕ ਕਾਊਂਟਰ ਤਿਆਰ ਕਰਨਾ, ਪੂਰੀ ਕੰਧ ਤੇ ਕਾਊਂਟਰ ਤਿਆਰ ਕਰਨਾ। ਇੱਕ ਇਹਦਾ ਛੋਟਾ ਕਾਊਂਟਰ ਹੈ ਜਿਹੜਾ ਉਹ ਆਪਾਂ ਤਿਆਰ ਕੀਤਾ, ਉਹ ਤੁਸੀਂ ਦੇਖੋ। ਆਹ ਕਾਊਂਟਰ ਜਿਹੜਾ ਆਪਾਂ ਤਿਆਰ ਕੀਤਾ, ਸਾਰੀਆਂ ਪੱਤੀਆਂ ਲਾ ਕੇ ਤਿਆਰ ਕੀਤਾ। ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਦੱਸਿਓ।